ਦੁਬਈ ਤੋਂ ਇੱਕ ਬੁਰੀ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਪੰਜਾਬੀ ਨੌਜਵਾਨ ਨੂੰ ਦੁਬਈ ਦੇ ਵਿੱਚ ਗੋਲੀ ਮਾਰ ਦੇਣ ਦੇ ਹੁਕਮ ਦਿੱਤੇ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਪਿਛਲੇ 4 ਸਾਲਾਂ ਤੋਂ ਦੁਬਈ ਦੀ ਜੇਲ੍ਹ ਦੇ ਵਿੱਚ ਬੰਦ ਹੈ। ਜੀ ਹਾਂ, ਹੁਸ਼ਿਆਰਪੁਰ ਦੇ ਪਿੰਡ ਸਰਹਾਲਾ ਕਲਾਂ ਦੇ ਰਹਿਣ ਵਾਲੇ ਨੌਜਵਾਨ ਨੂੰ ਦੁਬਈ ਦੇ ਵਿੱਚ ਗੋਲੀ ਮਾਰਨ ਦੇ ਹੁਕਮ ਦਿੱਤੇ ਨੇ। ਨੌਜਵਾਨ ਤੇ ਇੱਕ ਪਾਕਿਸਤਾਨੀ ਨਾਗਰਿਕ ਦੇ ਕਤਲ ਦੇ ਦੋਸ਼ ਨੇ, ਜਿਸ ਅਧੀਨ ਪਿਛਲੇ 4 ਸਾਲਾਂ ਤੋਂ ਦੁਬਈ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਹੈ। ਜੀ ਹਾਂ, ਨੌਜਵਾਨ ਨੂੰ ਗੋਲੀ ਮਾਰਨ ਦੇ ਹੁਕਮ ਨੇ ਜਾਂ ਫਿਰ 60 ਲੱਖ ਰੁਪਏ ਦੀ ਬਲੱਡ ਮਨੀ ਜਲਦ ਜਮ੍ਹਾਂ ਕਰਵਾਉਣ ਦੇ ਹੁਕਮ ਮਿਲੇ ਨੇ। ਪਰਿਵਾਰ ਜਿੱਥੇ ਪੂਰੀ ਤਰ੍ਹਾਂ ਦੇ ਨਾਲ ਟੁੱਟ ਗਿਆ, ਉੱਥੇ ਉਹਨਾਂ ਕੇਂਦਰ ਅਤੇ ਪੰਜਾਬ ਸਰਕਾਰ ਨੂੰ ਆਪਣੇ ਪੁੱਤਰ ਨੂੰ ਬਚਾਉਣ ਦੀ ਗੁਹਾਰ ਲਗਾਈ ਹੈ। ਚਰਨਜੀਤ ਸਿੰਘ ਦੀ ਮਾਤਾ ਤੇ ਪਿਤਾ ਨੇ ਦੱਸਿਆ ਕਿ ਉਹਨਾਂ ਵੱਲੋਂ ਆਪਣੇ ਪੁੱਤਰ ਨੂੰ ਕਰਜ਼ਾ ਚੁੱਕ ਕੇ ਵਿਦੇਸ਼ ਭੇਜਿਆ ਗਿਆ ਸੀ ਤਾਂ ਜੋ ਘਰ ਦੀ ਆਰਥਿਕ ਹਾਲਤ ਨੂੰ ਸੁਧਾਰਿਆ ਜਾ ਸਕੇ। ਉਹਨਾਂ ਦੱਸਿਆ ਕਿ ਵਿਦੇਸ਼ ਜਾਣ ਤੋਂ ਕਰੀਬ 3 ਮਹੀਨਿਆਂ ਬਾਅਦ ਹੀ ਉਹਨਾਂ ਦੇ ਪੁੱਤਰ ਨੂੰ ਉੱਥੇ ਕਤਲ ਮਾਮਲੇ ਦੇ ਵਿੱਚ ਕਮਰੇ 'ਚ ਰਹਿੰਦੇ ਸਾਥੀਆਂ ਵੱਲੋਂ ਹੀ ਫਸਾ ਦਿੱਤਾ ਗਿਆ ਤੇ ਪਿਛਲੇ 4 ਸਾਲਾਂ ਤੋਂ ਉਹਨਾਂ ਦਾ ਪੁੱਤਰ ਅਬੂ ਧਾਬੀ ਦੀ ਜੇਲ੍ਹ ਦੇ ਵਿੱਚ ਬੰਦ ਸੀ। ਜੀ ਹਾਂ, ਉਧਰ ਹੀ ਦੱਸਿਆ ਗਿਆ ਕਿ ਉਹਨਾਂ ਦੇ ਮਾਤਾ-ਪਿਤਾ ਨੇ ਰੋਂਦੇ ਹੋਏ ਦੱਸਿਆ ਕਿ ਹੁਣ ਉਹਨਾਂ ਦੇ ਪੁੱਤ ਵੱਲੋਂ ਫੋਨ ਤੇ ਜਾਣਕਾਰੀ ਦਿੱਤੀ ਗਈ ਹੈ ਕਿ ਦੁਬਈ ਦੇ ਵਿੱਚ ਉਸ ਨੂੰ ਗੋਲੀ ਮਾਰਨ ਦੇ ਹੁਕਮ ਦੇ ਦਿੱਤੇ ਗਏ ਨੇ ਤੇ ਸਜ਼ਾ ਤੋਂ ਬਚਣ ਦੇ ਲਈ ਉਸ ਨੂੰ 60 ਲੱਖ ਰੁਪਏ ਦੀ ਬਲੱਡ ਮਨੀ ਦੇਣੀ ਪਵੇਗੀ। ਪਰਿਵਾਰ ਨੇ ਕਿਹਾ ਕਿ ਉਹ ਪਿਛਲੇ ਕਈ ਸਾਲਾਂ ਤੋਂ ਮੰਤਰੀਆਂ ਤੱਕ ਪਹੁੰਚ ਕਰ ਰਹੇ ਨੇ, ਪਰ ਉਹਨਾਂ ਦੀ ਸਾਰ ਕਿਸੇ ਨੇ ਨਹੀਂ ਲਈ ਅਤੇ ਉਹਨਾਂ ਦੇ ਘਰ ਦੇ ਵਿੱਚ ਵੀ ਅੱਤ ਦੀ ਗਰੀਬੀ ਹੈ, ਜਿਸ ਕਾਰਨ ਉਹ ਇੰਨੀ ਵੱਡੀ ਰਕਮ ਦੇਣ ਤੋਂ ਅਸਮਰੱਥ ਨੇ। ਰੋਂਦੇ ਮਾਪਿਆਂ ਨੇ ਸਰਕਾਰਾਂ ਤੇ ਸਮਾਜ ਸੇਵੀਆਂ ਤੋਂ ਹੱਥ ਜੋੜ ਕੇ ਮਦਦ ਦੀ ਗੁਹਾਰ ਲਾਉਂਦਿਆਂ ਹੋਇਆਂ ਉਹਨਾਂ ਦੇ ਪੁੱਤ ਨੂੰ ਬਚਾਉਣ ਦੀ ਅਪੀਲ ਕੀਤੀ ਹੈ।
ਜੀ, ਕਿਆ ਨਾਮ ਹੈ ਜੀ ਤੁਹਾਡਾ?
ਤਿਲਕ ਰਾਜ।
ਤਿਲਕ ਰਾਜ ਜੀ, ਕਿਹੜਾ ਪਿੰਡ ਆਪਣਾ?
ਸਰਹਾਲਾ ਕਲਾਂ ਜੀ।
ਠੀਕ ਆ ਜੀ। ਇਹ ਬੇਟੇ ਨੂੰ ਹੁਣ ਕਹਿੰਦੇ ਦੁਬਈ ਦੀ ਸਰਕਾਰ ਵੱਲੋਂ ਜਿਹੜੀ ਗੋਲੀ ਦੀ ਸਜ਼ਾ ਸੁਣਾਈ ਗਈ ਹੈ।
ਹਾਂਜੀ।
ਪਰਿਵਾਰ ਦੇ ਹਾਲਾਤ ਵੀ ਬਹੁਤ ਮਾੜੇ ਨੇ।
ਹਾਂਜੀ ਹਾਂਜੀ, ਜ਼ਿਆਦਾ ਹੋ ਗਏ।
ਕੋਈ ਬਾਂਹ ਵੀ ਨਹੀਂ ਤੁਹਾਡੀ ਫੜ ਰਿਹਾ, ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਇਹ ਕਹਿਣਾ ਚਾਹੁੰਦੇ ਵੀ ਚਲੋ ਗੌਰਮੈਂਟ ਮਦਦ ਕਰੇ ਅਤੇ ਪੈਸਾ ਧੇਲਾ ਹੋ ਜਾਵੇ ਤਾਂ ਉਹਨਾਂ ਨੂੰ ਦੇ ਕੇ ਮੁੰਡੇ 'ਚ ਆ ਜਾਵੇ ਤਾਂ ਬਹੁਤ ਖੁਸ਼ੀ ਦੀ ਗੱਲ ਹੈ।
ਤੁਹਾਨੂੰ ਕਿਹਨੇ ਦੱਸਿਆ ਕਿ ਉਹਨੂੰ ਉੱਥੇ ਗੋਲੀ ਦੀ ਸਜ਼ਾ ਹੋਈ ਹੈ, ਗੋਲੀ ਮਾਰਨ ਦਾ?
ਉਹਨੇ ਮਤਲਬ ਮੁੰਡੇ ਨੇ ਦੱਸਿਆ ਜੀ।
ਕਦੋਂ ਤੋਂ ਜੇਲ੍ਹ 'ਚ ਬੰਦ ਮੁੰਡਾ?
ਉਹਨੂੰ ਮੇਰੇ ਖਿਆਲ ਜੀ 2020 ਦਾ ਗਿਆ, ਤੀਜੇ ਮਹੀਨੇ ਤਾਂ ਫਸ ਗਿਆ ਜੀ। ਹੁਣ ਦੇ ਲਓ 24 ਹਜ਼ਾਰ ਪੰਜਵਾਂ ਸਾਲ ਲੱਗ ਗਿਆ।
ਗਲਤ ਫਸਾਇਆ ਗਿਆ ਮੁੰਡੇ ਨੂੰ ਤੁਸੀਂ ਕਹਿੰਦੇ ਹੋ ਜੀ?
ਉਹ ਜਿਸ ਹਿਸਾਬ ਦੇ ਨਾਲ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕੇ ਘਰ ਦੇ ਵੀ ਪਹਿਲਾਂ ਮੁੰਡੇ ਤਿੰਨ ਚਾਰ ਸੀਗੇ ਹੋਰ ਨਾਲ, ਉਹਨਾਂ ਨੇ ਕਿਹਾ ਵੀ ਤੂੰ ਆਪਣੇ ਸਿਰ ਚੱਲ, ਅਸੀਂ ਬਾਅਦ 'ਚ ਤੈਨੂੰ ਛੁਡਾ ਲਵਾਂਗੇ ਤੇ ਤੇਰੀ ਪਿੱਛਾ ਅਸੀਂ ਕਰਾਂਗੇ।
ਜਿਹੜੇ ਕਮਰੇ 'ਚ ਰਹਿੰਦੇ ਸੀਗੇ ਕੰਮ ਕਰਨ ਤੋਂ ਬਾਅਦ, ਉੱਥੇ ਹੀ ਇਹ ਲੜਾਈ ਝਗੜਾ ਹੋਇਆ ਸੀ ਉਹਨਾਂ ਦੇ ਵਿੱਚ ਨਾ ਜੀ?
ਹਾਂਜੀ, ਮੇਰੇ ਖਿਆਲ ਉੱਥੇ ਹੋਇਆ ਤੇ ਇਹਦੇ ਕਰਕੇ ਉਹਦੇ ਵਿੱਚ ਬਾਅਦ ਵਿੱਚ ਫਿਰ ਉਹਨਾਂ ਨੇ ਜਿੱਦਾਂ ਵਾਅਦੇ ਮਾਫ ਹੁੰਦਾ, ਮਤਲਬ ਅਗਾਹੀ ਦੇਣ ਵਾਲਾ, ਉਹ ਤਿੰਨ ਜਣੇ ਆ ਗਏ ਤੇ ਉਹਦੇ 'ਤੇ ਸਾਰਾ ਜੋਫ ਆ ਗਿਆ।
ਕੀ ਜਿਹੜੇ ਜਿਹੜੇ ਤਿੰਨ ਚਾਰ ਜਣਿਆਂ ਦੇ ਕਹਿਣ ਤੇ ਨੇ ਆਪਣੇ ਸਿਰ ਲਿਆ ਜੋ ਵੀ, ਕੀ ਉਹ ਵਾਕਫ ਹੈ ਉਹਨਾਂ ਦੇ ਨਾਲ ਇੱਥੇ ਤੁਹਾਡੇ ਪਿੰਡ ਦੇ ਆ ਕਿ ਵੈਸੇ ਹੀ ਆਪ?
ਹਾਂਜੀ ਹਾਂਜੀ, ਸਾਡੇ ਪਿੰਡ ਦੇ ਨੇ, ਉਹਦੇ ਨਾਲ ਹੀ ਸੀ, ਕੋਈ ਸ਼ੰਕਰ ਦੇ ਸੀ, ਕੋਈ ਕਿਤੇ ਦੇ ਸੀ, ਕੋਈ ਟਾਹਲੀ ਪਿੰਡ ਉੱਧਰ ਪੈਂਦਾ, ਉੱਥੇ ਦਾ ਸੀ ਮੁੰਡਾ। ਉਹਨੇ ਕਹਿ ਸੁਣ ਕੇ ਇਹਨੂੰ ਜਿੱਦਾਂ ਕਹਿੰਦੇ ਨਿਆਣ ਬੁੱਧੀ ਦੇ ਵਿੱਚ ਵੀ ਉਹ ਪੁਰਾਣੇ ਹੀ ਰਹਿੰਦੇ ਸੀ, ਨਵਾਂ ਗਿਆ ਸੀ, ਇਹਨੂੰ ਪਤਾ ਨਹੀਂ ਸੀ ਕੁਛ ਵੀ।
ਅਤੇ
ਉਮਰ ਕਿੰਨੀ ਸੀ ਜਦੋਂ ਭੇਜਿਆ ਸੀ ਉਹਨੂੰ?
19 ਕੁ ਸਾਲ ਦੱਸ ਗਏ।
ਠੀਕ ਆ ਜੀ। ਤੇ ਹੁਣ ਗੱਲ ਹੁੰਦੀ ਉਹਨਾਂ ਫੋਨ ਤੇ ਹਜੇ?
ਫੋਨ 'ਤੇ ਤਾਂ ਗੱਲ ਅੱਜ ਵੀ ਦੋ ਤਿੰਨ ਵਾਰੀ ਹੋਈ ਆ। ਮੁੰਡਾ ਆਪਣਾ ਗਿਆਨੀ ਜਿਹੜਾ ਆਪਣੇ ਇਹਨਾਂ ਦੇ ਨਾਲ ਵੀ ਦੋ ਤਿੰਨ ਵਾਰੀ ਗੱਲ ਹੋਈ, ਕਹਿੰਦਾ ਭਾਜੀ ਵੀ ਇੱਦਾਂ ਇੱਦਾਂ ਗੱਲਬਾਤ ਆ, ਵੀ ਜੇ ਨਾ ਪੈਸੇ ਇਕੱਠੇ ਹੋਏ ਤਾਂ ਫਿਰ ਮੁਸ਼ਕਿਲ ਆ, ਵੀ ਹੋ ਸਕਦਾ ਅਗਲੇ ਜਿੱਦਾਂ ਕਹਿੰਦੇ ਵੀ ਗੋਲੀ ਮਾਰ ਸਕਦੇ ਅਗਲੇ, ਜੇ ਪੈਸੇ ਦੇ ਤੇ ਤਾਂ ਕੋਈ ਛੁਟਕਾਰਾ ਹੋ ਜਾਊ।
ਦੱਸਿਆ ਕਦੋਂ ਤੱਕ ਉਹਨਾਂ ਨੇ ਹੁਕਮ ਦਿੱਤੇ ਆ?
ਨਹੀਂ, ਇੱਦਾਂ ਨਹੀਂ ਦੱਸਦੇ। ਅੱਜ ਜਿੱਦਾਂ ਤੁਹਾਨੂੰ ਪਹਿਲਾਂ ਤੁਸੀਂ ਦੇਖੀ ਫੋਟੋ ਮੁੰਡੇ ਦੀ, ਸਰਦਾਰ ਦੀ, ਉਹਨਾਂ ਨੇ ਉਹ ਪੈਸੇ ਭਰਤੇ ਤਾਂ ਮੁੰਡਾ ਬੜਾ ਸੋਹਣਾ ਉਹ ਮਤਲਬ ਅਲੱਗ ਕਰ ਦਿੱਤਾ। ਨਹੀਂ
ਕੀ ਬੇਨਤੀਆਂ ਕਰਦੇ ਹੋ ਤੁਸੀਂ ਸਮਾਜ ਸੇਵਕਾਂ ਨੂੰ, ਸਰਕਾਰਾਂ ਨੂੰ, ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਇਹੀ ਕਹਿਣਾ ਚਾਹੁੰਦੇ ਜੀ ਵੀ ਕੁਛ ਆਪਣੇ ਵੀਰ ਭਰਾ ਹੋਰ ਜਿੱਦਾਂ ਕੋਈ ਮਤਲਬ ਚੱਲਦੇ ਸਰਦੇ ਬੰਦੇ NRI ਹੈਗੇ ਆ, ਕੋਈ ਪੈਸੇ ਦੇਣ ਸਾਨੂੰ ਅਤੇ ਕੋਈ ਸਰਕਾਰ ਦੇ ਦੇਵੇ ਤਾਂ ਮੁੰਡਾ ਸਾਡਾ ਆ ਜਾਵੇ ਤਾਂ ਸਾਨੂੰ ਬਹੁਤ, ਅਸੀਂ ਉਹਨਾਂ ਦਾ ਧੰਨਵਾਦ ਕਰਾਂਗੇ।
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ, ਮੈਂ ਸਰਹਾਲਾ ਕਲਾਂ ਦਾ ਰਹਿਣ ਵਾਲਾ ਹਾਂ। ਇਹ ਜਿਹੜੇ ਹੁਣੇ ਤੁਹਾਨੂੰ ਸਾਰੇ ਬੰਦੇ ਘਟਨਾ ਸੁਣਾ ਰਹੇ ਹੈਗੇ, ਇਹ ਮੇਰੇ ਪਿੰਡ ਦੇ ਵਸਨੀਕ ਹੈਗੇ ਆ। ਇਹਨਾਂ ਨੇ ਆਪਣੇ ਬੱਚੇ ਨੂੰ ਆਪਣਾ ਮਕਾਨ ਵੇਚ ਕੇ ਇੱਥੋਂ ਭੇਜਿਆ ਸੀਗਾ ਬਾਹਰ ਰੋਜੀ ਰੋਟੀ ਕਮਾਉਣ ਦੇ ਲਈ। ਜਿਸ ਕਮਰੇ ਵਿੱਚ ਇਹ ਰਹਿੰਦੇ ਸੀਗੇ, ਕਿਤੇ ਮੁੰਡੇ ਆਪਸ ਵਿੱਚ ਲੜ ਲੜ ਪਏ, ਕਿਸੇ ਬੰਦੇ ਦੀ ਡੈਥ ਹੋ ਗਈ। ਉਹਦੇ ਨਾਲ ਦੇ ਬੰਦਿਆਂ ਨੇ ਚੱਕ ਚਕਾ ਕੇ, ਉਹਦੀ ਉਮਰ ਘੱਟ ਸੀਗੀ ਅਤੇ ਉਹਨੂੰ ਫਸਾ ਦਿੱਤਾ ਗਿਆ ਅਤੇ ਉਸ ਤੋਂ ਬਾਅਦ ਵਿੱਚ ਉਹ ਬੰਦੇ ਤਾਂ ਸਾਰੇ ਛੁੱਟ ਗਏ ਅਤੇ ਹੁਣ ਇਹਨਾਂ ਨੂੰ ਗੋਲੀ ਦਾ shoot ਦਾ ਆਰਡਰ ਹੋਇਆ ਹੋਇਆ। ਸਾਨੂੰ ਸਾਰਿਆਂ ਨੂੰ ਬੇਨਤੀ ਹੈਗੀ ਆ ਕਿ ਜਿੰਨੇ ਮੋਹਰੇ ਸਮਾਜ ਸੇਵੀ ਬੰਦੇ ਹੈਗੇ ਆ ਜਾਂ NRI ਪਾਰਟੀਆਂ ਹੈਗੀਆਂ, ਸਾਡੀ ਵੱਧ ਤੋਂ ਵੱਧ ਮਦਦ ਕਰਨ ਤਾਂ ਕਿ ਇਹਨਾਂ ਇਸ ਪਰਿਵਾਰ ਦਿਹਾੜੀ ਕਰਨ ਵਾਲੇ ਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਮਾਂ ਜਿਹੜੀ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਦੀ ਆ ਅਤੇ ਬਾਪ ਦਿਹਾੜੀਦਾਰ ਦਾ ਕੰਮ ਕਰਦਾ ਹੈਗਾ। ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਹੈ ਤਾਂ ਕਿ ਇਹਨਾਂ ਦਾ ਬੇਟਾ ਜਿਹੜਾ ਇਕੱਲਾ ਇਕੱਲਾ ਹੈਗਾ ਆ, ਉਹ ਘਰ ਆ ਸਕੇ ਇਹਨਾਂ ਦੇ ਨਾਲ। ਇਹਨਾਂ ਦੀ ਵੱਧ ਤੋਂ ਵੱਧ ਸਰਕਾਰ ਵੀ ਮਦਦ ਕਰੇ, ਕਿਉਂਕਿ ਸਰਕਾਰ ਹਮੇਸ਼ਾ ਕਹਿੰਦੀ ਆ ਕਿ ਆਪਾਂ ਜਿਹੜੇ ਬੱਚੇ ਬਾਹਰ ਗਏ ਉਹਨਾਂ ਦੀ ਸਪੋਰਟ ਕਰਦੇ ਹਾਂ। ਮੈਂ ਮੁੱਖ ਮੰਤਰੀ ਤੋਂ, ਪ੍ਰਧਾਨ ਤੋਂ ਇਹੀ ਆਸ ਕਰਦਾ ਹੈਗਾ ਕਿ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਕਿ ਇਹ ਵਿਅਕਤੀਆਂ ਦਾ ਜਿਹੜਾ ਇਕੱਲਾ ਇਕੱਲਾ ਜਿਹੜਾ ਬੇਟਾ ਬਾਹਰ NRI ਫਸਿਆ ਹੋਇਆ ਹੈਗਾ ਆ, ਉਹ ਦੁਬਈ 'ਚੋਂ ਘਰ ਆ ਸਕੇ। ਉਹ ਬਾਕੀ ਸਾਰੀਆਂ ਤਿੰਨ ਲੜਕੀਆਂ, ਇੱਕੋ ਇੱਕ ਬੇਟਾ ਹੈਗਾ। ਸਾਰੇ ਵੀਰਾਂ ਨੂੰ ਇਹ ਬੇਨਤੀ ਆ ਕਿ ਇਹਨਾਂ ਦੀ ਵੱਧ ਤੋਂ ਵੱਧ ਪਰਿਵਾਰ ਮਦਦ ਕਰਨ ਅਤੇ ਇਹ ਬੰਦੇ ਜਿਹੜੇ ਆਪਣੇ ਬੇਟੇ ਦਾ ਮੂੰਹ ਦੇਖ ਸਕਣ।
Subscribe to One India channel and never miss an update.